ਭਵਿੱਖ ਦੇ ਵਿੱਚ ਜੇ ਪ੍ਰੀਖਿਆ ਦੇ ਵਿੱਚ ਸਵਾਲ ਆਇਆ ਕਰੇ ਕਿ ਦੁਸ਼ਮਣੀ ਕਿਹਨੂੰ ਕਹਿੰਦੇ ਹਨ ਤੇ ਦੂਰੀ ਬਣਾ ਕੇ ਰੱਖਣ ਦੀ ਪਰਿਭਾਸ਼ਾ ਦੱਸੋ, ਤਾਂ ਸ਼ਾਇਦ ਇਹਦਾ ਉੱਤਰ ਇਹ ਹੋਇਆ ਕਰੇ ਕਿ ਵੈਸੇ ਤੁਸੀਂ ਮਿਲਦੇ ਰਹੋ, ਖੇਡਦੇ ਰਹੋ, ਪਰ ਜਦੋਂ ਕੈਮਰਾ ਚੱਲਦਾ ਹੋਵੇ ਉਦੋਂ ਹੱਥ ਨਾ ਮਿਲਾਓ। ਇਹਨੂੰ ਦੁਸ਼ਮਣੀ ਨਿਭਾਉਣਾ ਕਹਿੰਦੇ ਹਨ, ਇਹਨੂੰ ਦੂਰੀ ਬਣਾ ਕੇ ਰੱਖਣਾ ਕਹਿੰਦੇ ਹਨ। ਤੇ ਨਵੇਂ ਪ੍ਰਸੰਗ ਦੇ ਵਿੱਚ ਦੁਸ਼ਮਣੀ ਤੇ ਦੂਰੀ ਦੀ ਪਰਿਭਾਸ਼ਾ ਇਹੀ ਹੈ ਤੇ ਸ਼ਾਇਦ ਤੁਹਾਨੂੰ ਦਸ ਦੇ ਵਿੱਚੋਂ ਦਸ ਅੰਕ ਮਿਲ ਜਾਇਆ ਕਰਨ, ਕਿਉਂਕਿ ਅੱਜ ਦੇ ਪ੍ਰਸੰਗ ਦੇ ਵਿੱਚ ਇਹੀ ਗੱਲ ਆ। ਭਾਰਤ ਤੇ ਪਾਕਿਸਤਾਨ ਦਰਮਿਆਨ ਕਿਹੋ ਜਿਹੇ ਰਿਸ਼ਤੇ ਆ ਆਪਾਂ ਜਾਣਦੇ ਆ, ਪਰ ਦੁਬਈ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਕ੍ਰਿਕਟ ਨੇ ਮੈਚ ਖੇਡਿਆ, ਜਿਹਨੂੰ ਸੱਤ ਵਿਕਟਾਂ ਦੇ ਫਰਕ ਦੇ ਨਾਲ ਭਾਰਤੀ ਟੀਮ ਨੇ ਜਿੱਤ ਲਿਆ। ਉਹ ਕਹਿੰਦੇ ਜੀ ਕਿਉਂਕਿ ਸਾਡੇ ਦੇਸ਼ ਦਾ ਮਸਲਾ, ਇਸ ਕਰਕੇ ਅਸੀਂ ਹੱਥ ਨਹੀਂ ਮਿਲਾਇਆ। ਟਾਸ ਪਹਿਲਾਂ ਜਿੱਤੀ ਜੀ ਪਾਕਿਸਤਾਨ ਦੇ ਕਪਤਾਨ ਨੇ। ਉਹ ਕਹਿੰਦੇ ਜੀ ਟਾਸ ਉਹਨਾਂ ਨੇ ਜਿੱਤੀ, ਬੱਲੇਬਾਜ਼ੀ ਕਰਨ ਦਾ ਫੈਸਲਾ ਪਹਿਲਾਂ ਉਹਨਾਂ ਨੇ ਕੀਤਾ, ਪਰ ਕਿਉਂਕਿ ਸਾਡੇ ਮਨ ਦੇ ਵਿੱਚ ਹਰਖ ਆ, ਇਸ ਕਰਕੇ ਅਸੀਂ ਹੱਥ ਨਹੀਂ ਮਿਲਾਇਆ। ਜਦੋਂ ਭਾਰਤ ਦੀ ਟੀਮ ਜਿੱਤੀ, ਜਦੋਂ ਛੱਕਾ ਲਾ ਕੇ ਤੇ ਫਿਰ ਜਿੱਤ ਹਾਸਲ ਕਰ ਲਈ, ਅਸੀਂ ਸਿੱਧੇ ਸਿੱਧੇ ਡਰੈਸਿੰਗ ਰੂਮ ਦੇ ਵਿੱਚ ਪਹੁੰਚੇ, ਅਸੀਂ ਹੱਥ ਹੀ ਨਹੀਂ ਮਿਲਾਇਆ। ਇਹ ਸਾਡਾ ਦੁਸ਼ਮਣੀ ਕੱਢਣ ਦਾ, ਇਹ ਸਾਡਾ ਦੂਰੀ ਨੂੰ ਬਿਆਨ ਕਰਨ ਦਾ, ਇਹ ਸਾਡਾ ਨਾਰਾਜ਼ਗੀ ਨੂੰ ਬਿਆਨ ਕਰਨ ਦਾ ਇੱਕ ਤਰੀਕਾ। ਇਹਦਾ ਮਤਲਬ ਇਹ ਹੋਇਆ ਵੀ ਜਿਵੇਂ ਆਪਾਂ ਕਿਸੇ ਦੇ ਵਿਆਹ ਦੇ ਵਿੱਚ ਜਾਂ ਮਰਨੇ ਤੇ ਜਾਂਦੇ ਆ, ਉੱਦਾਂ ਤਾਂ ਅਸੀਂ ਜਾਂਦੇ ਆ, ਇਕੱਠੇ ਹੁੰਨੇ ਆ, ਅਸੀਂ ਖੁਸ਼ੀ ਦੇ ਮੌਕੇ ਤੇ ਜਾਈਏ, ਗਮੀ ਦੇ ਮੌਕੇ ਤੇ ਜਾਈਏ, ਕਿਸੇ ਹੋਰ ਸਮਾਗਮ ਤੇ ਜਾਈਏ, ਪਰ ਅਸੀਂ ਗਏ ਸਾਂ, ਪਰ ਜਿਨ੍ਹਾਂ ਨੇ ਸਾਨੂੰ ਬੁਲਾਇਆ ਸੀ ਉਹਨਾਂ ਦੇ ਨਾਲ ਸਾਡੀ ਬਣਦੀ ਨਹੀਂ, ਇਸ ਕਰਕੇ ਅਸੀਂ ਜਾ ਕੇ ਮੁੜ ਆਏ ਆ, ਅਸੀਂ ਗੱਲ ਨਹੀਂ ਕੀਤੀ, ਅਸੀਂ ਹੱਥ ਨਹੀਂ ਮਿਲਾਇਆ। ਜੱਫੀ ਪਾਉਣ ਵਾਲਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਅਸੀਂ ਦੂਰੀ ਬਣਾ ਕੇ ਰੱਖਣੀ ਚਾਹੁੰਦੇ ਹਾਂ। ਹੁਣ ਜਦੋਂ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਕ੍ਰਿਕਟ ਦਾ ਮੁਕਾਬਲਾ ਹੋ ਹਟਿਆ, ਜੇ ਹੁਣ ਕਹਿੰਦੇ ਪਾਕਿਸਤਾਨ ਦੀ ਟੀਮ ਯੂ ਏ ਈ ਦੀ ਟੀਮ ਨੂੰ ਹਰਾ ਗਈ ਤੇ ਇੱਕ ਵਾਰੀ ਭਾਰਤ ਦੇ ਨਾਲ ਉਹਦਾ ਮੁਕਾਬਲਾ ਫੇਰ ਹੋਣਾ, ਤਾਂ ਸਵਾਲ ਲੋਕਾਂ ਦੇ ਮਨਾਂ ਵਿੱਚ ਇਹ ਪੈਦਾ ਹੁੰਦਾ ਵੀ ਫੇਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਨਨਕਾਣਾ ਸਾਹਿਬ ਨੂੰ ਜੱਥਾ ਨਹੀਂ ਭੇਜਿਆ ਜਾ ਰਿਹਾ? ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਭਾਰਤ ਦੇ ਵਿੱਚ ਪਾਕਿਸਤਾਨ ਦੇ ਕਲਾਕਾਰਾਂ ਦੇ ਨਾਲ ਬਣੀਆਂ ਹੋਈਆਂ ਸਾਂਝੀਆਂ ਫਿਲਮਾਂ ਰਿਲੀਜ਼ ਨਹੀਂ ਕੀਤੀਆਂ ਜਾਂਦੀਆਂ? ਤੇ ਮੈਂ ਹੈਰਾਨ ਇਸ ਗੱਲ ਦੇ ਉੱਤੇ ਆ, ਜਿਹੜੇ ਅਖੌਤੀ ਦੇਸ਼ ਭਗਤ ਗਾਲਾਂ ਕੱਢਦੇ ਹੁੰਦੇ ਜੀ ਕਿ ਦੇਸ਼ ਭਗਤੀ ਦੀ ਭਾਵਨਾ ਇਹਨੂੰ ਕਹਿੰਦੇ ਹਨ, ਦੇਸ਼ ਭਗਤੀ ਦੀ ਭਾਵਨਾ ਆ ਹੈ, ਤੁਸੀਂ ਵਤਨ ਪ੍ਰਸਤ ਨਹੀਂ ਹੋ, ਜਿਨ੍ਹਾਂ ਦੀਆਂ ਐਡੀਆਂ ਐਡੀਆਂ ਜੀਭਾਂ, ਉਹ ਹੁਣ ਬਿਲਕੁਲ ਇਸ ਮਸਲੇ ਦੇ ਉੱਤੇ ਚੁੱਪ ਆ। ਉਹਨਾਂ ਦੀਆਂ ਜੀਭਾਂ ਨੂੰ ਕੀ ਹੋ ਗਿਆ? ਉਹ ਕੋਮਾ 'ਚ ਚਲੇ ਗਏ। ਜੇ ਤੁਸੀਂ ਕੋਮਾ 'ਚ ਗਏ ਹੋ ਫਿਰ ਤੁਸੀਂ ਇਵੇਂ ਹੀ ਰਹੋ, ਕਿਉਂਕਿ ਮੁਰਦਾ ਬੋਲਦਾ ਖੱਫਣ ਪਾੜਦਾ, ਤੁਸੀਂ ਹੁਣ ਬੋਲਿਓ ਨਾ, ਕਿਉਂਕਿ ਤੁਹਾਡੇ ਲਈ ਪਰਿਭਾਸ਼ਾ ਹੋਰ ਹੁੰਦੀ ਆ। ਹੁਣ ਜਿਹੜੀ ਜਾਣਕਾਰੀ ਆ, ਪਤਾ ਲੱਗਾ ਜੀ ਕਿ ਜਿਹੜਾ ਜਥਾ ਜਾਣਾ ਜੀ ਸਿੱਖ ਸ਼ਰਧਾਲੂਆਂ ਦਾ, ਉਹਦੇ ਜਾਣ ਦੇ ਉੱਤੇ ਮਨਾਹੀ ਹੋ ਗਈ ਆ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਜੋ ਨਨਕਾਣਾ ਸਾਹਿਬ ਦੇ ਵੱਲ ਜੱਥਾ ਜਾਣਾ ਹੁੰਦਾ, ਉਹਨੂੰ ਨਾ ਕਰ ਦਿੱਤੀ ਗਈ ਆ। ਭਾਰਤ ਦੇ ਗ੍ਰਹਿ ਵਿਭਾਗ ਦੇ ਵੱਲੋਂ ਚਿੱਠੀ ਲਿਖੀ ਗਈ ਆ ਕਿ ਦੋਹਾਂ ਦੇਸ਼ਾਂ ਦਰਮਿਆਨ ਆਪਸੀ ਸੰਬੰਧ ਸੁਲੱਖਣੇ ਨਹੀਂ ਹਨ, ਸ਼ਰਧਾਲੂਆਂ ਦੀ ਜ਼ਿੰਦਗੀ ਨੂੰ ਖਤਰਾ ਵੀ ਪੈਦਾ ਹੋ ਸਕਦਾ ਹੈ, ਇਸ ਕਰਕੇ ਅਸੀਂ ਇਸ ਜਥੇ ਨੂੰ ਜਾਣ ਦੀ ਪ੍ਰਵਾਨਗੀ ਨਹੀਂ ਦਿੰਦੇ।
ਪਤਾ ਲੱਗਾ ਜੀ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਵੀ ਜੇ ਕ੍ਰਿਕਟ ਦਾ ਮੁਕਾਬਲਾ ਹੋ ਸਕਦਾ, ਫਿਰ ਸ਼ਰਧਾਲੂਆਂ ਦੇ ਜਾਣ ਦੇ ਵਿੱਚ ਕੀ ਸਮੱਸਿਆ? ਫਿਰ ਸ਼ਰਧਾਲੂ ਕਿਉਂ ਨਹੀਂ ਜਾਣ ਦਿੰਦੇ? ਉੱਥੋਂ ਦੀ ਵੱਡੀ ਗਿਣਤੀ ਦੇ ਵਿੱਚ ਜਨਤਾ ਇਹ ਚਾਹੁੰਦੀ ਜੀ ਕਿ ਇੱਥੋਂ ਸ਼ਰਧਾਲੂ ਆਉਣ, ਇੱਥੋਂ ਵਾਲੇ ਸ਼ਰਧਾਲੂ ਚਾਹੁੰਦੇ ਜੀ ਕਿ ਅਸੀਂ ਉੱਥੇ ਜਾਈਏ। ਇਹ ਬਿਲਕੁਲ ਉਵੇਂ ਹੀ ਆ ਜਿਵੇਂ ਕਿ ਉਧਰਲੇ ਦੇਸ਼ ਦੇ ਬਹੁਤ ਸਾਰੇ ਲੋਕ ਤੇ ਸਾਡੇ ਮਹਾਨ ਭਾਰਤ ਦੇ ਬਹੁਤ ਸਾਰੇ ਲੋਕ ਚਾਹੁੰਦੇ ਆ ਜੀ ਕਿ ਅਸੀਂ ਕ੍ਰਿਕਟ ਮੁਕਾਬਲੇ ਵੀ ਦੇਖੀਏ, ਅਸੀਂ ਜਾ ਕੇ ਮੱਥਾ ਵੀ ਟੇਕੀਏ। ਉਹ ਚਾਹੁੰਦੇ ਜੀ ਅਸੀਂ ਇੱਥੇ ਆ ਕੇ ਸਾਰਾ ਭਾਰਤ ਦੇਖੀਏ। ਜਿਵੇਂ ਕਿ ਅਸੀਂ ਚਾਹੁੰਦੇ ਜੀ ਕਿ ਫਿਲਮਾਂ ਸਾਂਝੇ ਤੌਰ ਦੇ ਉੱਤੇ ਰਿਲੀਜ਼ ਹੋਣ, ਉਵੇਂ ਉਧਰ ਵੀ ਚਾਹੁਣ ਵਾਲੇ ਆ, ਇੱਧਰ ਵੀ ਚਾਹੁਣ ਵਾਲੇ ਆ। ਪਰ ਜੇ ਬੀ ਸੀ ਸੀ ਆਈ ਨੂੰ ਅਰਬਾਂ ਰੁਪਈਆ, ਕਰੋੜਾਂ ਰੁਪਈਆ ਨਾ ਮਿਲਦਾ ਹੋਵੇ ਕ੍ਰਿਕਟ ਦੇ ਮੁਕਾਬਲੇ ਖਿਡਾ ਕੇ, ਤੇ ਫਿਰ ਭਾਈ ਹੋ ਸਕਦਾ ਵੀ ਉਹ ਹੱਥ ਮਿਲਾਉਣ ਵਾਲੀ ਗੱਲ ਵੀ ਨਾ ਕਰਨ, ਮੈਚ ਖਿਡਾਉਣ ਵਾਲੀ ਗੱਲ ਵੀ ਨਾ ਕਰਨ। ਇਹਦਾ ਮਤਲਬ ਇਹ ਆ ਵੀ ਜੇਕਰ ਦੁਬਈ ਦੇ ਵਿੱਚ ਮੁਕਾਬਲਾ ਹੋਇਆ, ਉਹਦੇ ਵਿੱਚੋਂ ਰੁਪਈਏ ਚੰਗੇ ਆਉਂਦੇ ਆ। ਫਿਲਮਾਂ ਦੀ ਰਿਲੀਜ਼ਿੰਗ ਤੋਂ ਇੰਨੇ ਰੁਪਈਏ ਨਹੀਂ ਆਉਂਦੇ, ਸੀਰੀਅਲਾਂ ਦੀ ਰਿਲੀਜ਼ਿੰਗ ਤੋਂ ਇੰਨੇ ਪੈਸੇ ਨਹੀਂ ਆਉਂਦੇ, O T T platform ਦੇ ਉੱਤੇ ਜੇਕਰ ਪਾਕਿਸਤਾਨੀ ਕੰਟੈਂਟ ਹੈ ਤਾਂ ਫਿਰ ਇੰਨੇ ਪੈਸੇ ਨਹੀਂ ਆਉਂਦੇ। ਹੈਰਾਨੀ ਇਸ ਗੱਲ ਦੀ ਆ ਵੀ ਇਸ ਮਸਲੇ ਦੇ ਉੱਤੇ ਨੈਸ਼ਨਲ ਮੀਡੀਆ ਕੋਮਾ ਦੇ ਵਿੱਚ ਆ। ਹੁਣ ਕਿਉਂ ਨਹੀਂ ਬੋਲਦੇ? ਜੇ ਇੱਕ ਨਿੱਕੀ ਜਿਹੀ ਗੱਲ ਹੋਵੇ, ਤੁਸੀਂ ਪੜੁੱਲ ਬਣਾਉਂਦੇ ਹੁੰਦੇ ਹਰ ਗੱਲ ਦਾ, ਇਹ ਐਦਾਂ ਹਨ, ਇਹ ਉੱਦਾਂ ਹਨ, ਇਹ ਫਲਾਣੇ ਹਨ, ਇਹ ਦੇਸ਼ ਵਿਰੋਧੀ ਹਨ। ਕੋਈ ਦੇਸ਼ ਵਿਰੋਧੀ ਨਹੀਂ ਆ। ਭਾਰਤ ਦੀ ਧਰਤੀ ਦੇ ਉੱਤੇ ਸਾਹ ਲੈਣ ਵਾਲਾ ਹਰ ਬੰਦਾ ਵਤਨ ਪ੍ਰਸਤ ਹੈ। ਸਾਨੂੰ ਆਪਣੇ ਮਹਾਨ ਭਾਰਤ ਦੇ ਉੱਤੇ ਮਾਣ ਸੀ, ਹੈ ਤੇ ਰਹੂਗਾ। ਅਸੀਂ ਆਪਣੇ ਦੇਸ਼ ਦਾ ਬਹੁਤ ਸਤਿਕਾਰ ਕਰਦੇ ਹਾਂ। ਅਸੀਂ ਤਿਰੰਗੇ ਲਈ ਜਾਨ ਵੀ ਦੇ ਸਕਦੇ ਹਾਂ ਤੇ ਅਸੀਂ ਜਾਨ ਦਿੱਤੀ, ਸਾਡੇ ਪੰਜਾਬੀਆਂ ਨੇ, ਸਾਡੇ ਦੇਸ਼ ਵਾਸੀਆਂ ਨੇ ਸਮੇਂ-ਸਮੇਂ ਤੇ ਜਾਨ ਦਿੱਤੀ। ਪਰ ਇਹ ਤਾਂ ਜ਼ਰਾ ਸੋਚ ਲਓ ਕਿ ਬੀ ਸੀ ਸੀ ਆਈ ਦਾ ਮੁਖੀ ਕੌਣ ਆ, ਬੀ ਸੀ ਸੀ ਆਈ ਦੇ ਮੁਖੀ ਦਾ ਬਾਪੂ ਕੌਣ ਆ? ਇਹਨਾਂ ਗੱਲਾਂ ਦੇ ਵੱਲ ਜੇਕਰ ਆਪਾਂ ਖਿਆਲ ਕਰਾਂਗੇ ਤੇ ਫਿਰ ਸ਼ਾਇਦ ਸਾਨੂੰ ਸਾਰੀ ਕਹਾਣੀ ਸਮਝ ਆ ਜਾਊ। ਸਾਡੀ ਤਾਂ ਚੀਨ ਨਾਲ ਵੀ ਬੜੀ ਵਿਗੜੀ ਸੀ, ਪਰ ਹੁਣ ਜਦੋਂ ਅਮਰੀਕਾ ਦੇ ਨਾਲ ਸਾਡੀ ਖਟਪਟੀ ਹੋਈ ਤੇ ਹੁਣ ਅਸੀਂ ਚੀਨ ਦੇ ਵਿੱਚ ਜਾ ਕੇ ਗੱਲਬਾਤ ਵੀ ਕਰਕੇ ਅਸੀਂ ਕਿਨ ਡੀਲਾਂ ਕਰਦੇ ਹਾਂ। ਹੁਣ ਕੱਲ੍ਹ ਨੂੰ ਆਪਣੀ ਇੱਧਰਲੇ ਪਾਸੇ ਠੀਕ ਹੋ ਜਾਏ ਤੇ ਜਿਹੜੇ ਦੇਸ਼ ਭਗਤ ਆ, ਅਖੌਤੀ ਦੇਸ਼ ਭਗਤ, ਜਿਹੜੇ ਆਪਸ ਦੇ ਵਿੱਚ ਠਿੰਗ ਮਠਿੰਗੀ ਹੁਣ ਤੱਕ ਹੁੰਦੇ ਰਹੇ ਆ, ਉਹ ਫਿਰ ਕਿਹੜੇ, ਮੈਂ ਸੋਚਦਾ ਵੀ ਭਾਈ ਚੱਪਣ ਦੇ ਵਿੱਚ ਨੱਕ ਡੋਬਣਗੇ ਆਪਦਾ, ਉਹ ਕਿਹੜੇ ਪਾਸੇ ਜਾ ਕੇ ਆਪਦਾ ਮੁੱਕਣ ਦਾ ਰਾਹ ਲੱਭਣਗੇ? ਸਵਾਲ ਇਹ ਆ। ਜਿਹੜਾ ਦੁਬਈ ਦੇ ਵਿੱਚ ਮੁਕਾਬਲਾ ਹੋਇਆ ਭਾਰਤ ਦੇ ਨਾਲ ਕ੍ਰਿਕਟ ਦਾ, ਉਹਦੇ ਵਿੱਚ ਪਾਕਿਸਤਾਨ ਦੇ ਜਿਹੜੇ ਹੈਗੇ ਨੇ ਖਿਡਾਰੀ ਸਲਮਾਨ ਆਗਾ, ਉਹਨਾਂ ਨੇ ਟਾਸ ਜਿੱਤੀ, ਬੱਲੇਬਾਜ਼ੀ ਕੀਤੀ ਤੇ ਪਾਕਿਸਤਾਨੀ ਟੀਮ ਇੱਕ ਸੌ ਸਤਾਈ ਦੌੜਾਂ ਹੀ ਬਣਾ ਸਕੀ ਆ। ਟੀਚੇ ਦਾ ਪਿੱਛਾ ਕਰਦਿਆਂ ਸੂਰਿਆ ਕੁਮਾਰ ਯਾਦਵ ਨੇ ਸੰਤਾਲੀ ਦੌੜਾਂ ਬਣਾਈਆਂ ਤੇ ਕਹਿੰਦੇ ਜੀ ਟਾਸ ਜਿੱਤਣ ਤੋਂ ਪਿੱਛੋਂ ਵੀ ਹੱਥ ਨਹੀਂ ਮਿਲਾਇਆ, ਅਸੀਂ ਐਂ ਹੀ ਹੁੰਨੇ ਆ। ਸੋਲ੍ਹਵੇਂ ਓਵਰ ਦੇ ਵਿੱਚ ਪੰਜਵੀਂ ਗੇਂਦ ਦੇ ਉੱਤੇ ਯਾਦਵ ਨੇ ਛੱਕਾ ਲਾ ਕੇ ਮੈਚ ਜਿੱਤਿਆ ਤੇ ਕਹਿੰਦੇ ਜੀ ਸਿੱਧਾ ਹੀ ਡਰੈਸਿੰਗ ਰੂਮ ਦੇ ਵਿੱਚ ਚਲੇ ਗਏ ਆ। ਤੁਸੀਂ ਡਰੈਸਿੰਗ ਰੂਮ ਦੇ ਵਿੱਚ ਗਏ, ਬਹੁਤ ਵਧੀਆ ਗੱਲ ਆ। ਆਪਣੇ ਮਨ ਦੇ ਵਿੱਚ ਗੁੱਸਾ, ਆਪਣੇ ਮਨ ਦੇ ਵਿੱਚ ਹਰਖ ਆ, ਅਸੀਂ ਇਸ ਗੱਲ ਦੀ ਕਦਰ ਕਰਦੇ ਆ। ਪਰ ਅਸੀਂ ਸਿਰਫ ਇਹ ਗੱਲ ਕਹਿੰਦੇ ਆ ਵੀ ਜੇਕਰ ਖੇਡ ਭਾਵਨਾ ਬਰਕਰਾਰ ਰਹਿਣੀ ਚਾਹੀਦੀ ਆ ਤੇ ਫਿਰ ਫਿਲਮਾਂ ਵਾਲਾ ਪਿਆਰ ਵੀ ਬਰਕਰਾਰ ਰਹਿਣਾ ਚਾਹੀਦਾ, ਫਿਰ ਸ਼ਰਧਾਲੂਆਂ ਵਾਲਾ ਪਿਆਰ ਵੀ ਬਰਕਰਾਰ ਰਹਿਣਾ ਚਾਹੀਦਾ।
ਫਿਰ ਜੇਕਰ ਉਧਰ ਕੋਈ ਜਾਂ ਇੱਧਰ ਕੋਈ ਸਮਾਜਿਕ ਜਾਂ ਸੱਭਿਆਚਾਰਕ ਸਮਾਗਮ ਹੁੰਦਾ, ਉਹ ਵੀ ਬਰਕਰਾਰ ਰਹਿਣਾ ਚਾਹੀਦਾ। ਇਹ ਨਹੀਂ ਕਿ ਪਰਿਭਾਸ਼ਾ ਆਪਣੀ ਤਿੰਨ ਕੁ ਮਹੀਨੇ ਇੱਕ ਪਾਸੇ ਆ, ਦੂਜੇ ਪਾਸੇ ਫਿਰ ਪਰਿਭਾਸ਼ਾ ਬਦਲ ਗਈ, ਤੀਜੇ ਪਾਸੇ ਫਿਰ ਪਰਿਭਾਸ਼ਾ ਬਦਲ ਗਈ। ਹੁਣ ਮੇਰਾ ਇੱਕ ਸਵਾਲ ਆ ਵੀ ਆਪਾਂ ਇਹ ਤਾਂ ਚਲੋ ਮੈਚ ਕਰਾ ਲਿਆ, ਕਹਿੰਦੇ ਜੀ ਖੇਡ ਭਾਵਨਾ ਦੀ ਗੱਲ ਆ, ਤੇ ਕਰਤਾਰਪੁਰ ਸਾਹਿਬ ਦਾ ਲਾਂਘਾ ਕਿਉਂ ਨਹੀਂ ਖੁੱਲਿਆ ਹਾਲੇ ਤੱਕ? ਉਹ ਕਿੰਨੀ ਤਰੀਕ ਨੂੰ ਖੁੱਲ੍ਹਣਾ, ਉਹਦੇ ਵਿੱਚ ਦਿੱਕਤਾਂ ਕੀ ਕੀ ਆ? ਹੁਣ ਇਹਦੇ ਬਾਰੇ ਕੌਣ ਉੱਤਰ ਦੇਊਗਾ? ਕਿਉਂਕਿ ਇੱਥੇ ਸ਼ਰਧਾਲੂਆਂ ਦੇ ਪ੍ਰੇਮ ਦੀ ਗੱਲ ਆ, ਇੱਥੇ ਸਿੱਖ ਸ਼ਰਧਾਲੂਆਂ ਦੀ ਸ਼ਰਧਾ ਦੀ ਗੱਲ ਆ, ਪਰ ਇਹਦੇ ਵੱਲ ਕੋਈ ਗੱਲ ਕਰਨ ਵਾਲਾ ਹੈ ਨਹੀਂ। ਅਸੀਂ ਕੋਈ ਕ੍ਰਿਕਟ ਦੇ ਖਿਲਾਫ ਨਹੀਂ ਆ, ਅਸੀਂ ਚਾਹੁੰਦੇ ਜੀ ਇਹ ਮੁਕਾਬਲੇ ਹੋਣੇ ਹੀ ਚਾਹੀਦੇ ਆ। ਅਸੀਂ ਇਹ ਚਾਹੁੰਦੇ ਆ ਕਿ ਭਾਈ ਦੋਵਾਂ ਦੇਸ਼ਾਂ ਦੇ ਖਿਡਾਰੀ, ਦੋਵੇਂ ਦੇਸ਼ਾਂ ਦੇ ਕਲਾਕਾਰ, ਦੋਵਾਂ ਦੇਸ਼ਾਂ ਦੇ ਪੰਜਾਬੀ ਪ੍ਰੇਮੀ, ਦੋਵਾਂ ਦੇਸ਼ਾਂ ਦੇ ਸੱਭਿਆਚਾਰਕ ਪ੍ਰੇਮੀ ਆਪਸ ਦੇ ਵਿੱਚ ਮਿਲ ਕੇ ਸਮਾਗਮ ਰਚਾਉਂਦੇ ਰਹਿਣ। ਪਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਹਾਲੇ ਤੱਕ ਹੁਣੇ ਹੁਣੇ ਤਾਂ ਵਾਪਰਿਆ ਜਿਹੜਾ ਕਾਂਡ ਵਾਪਰਿਆ ਇੱਥੇ ਪਹਿਲਗਾਮ ਦੇ ਵਿੱਚ, ਉਦੋਂ ਜੋ ਜੋ ਕੁਝ ਨੈਸ਼ਨਲ ਮੀਡੀਆ ਦੇ ਉੱਤੇ ਤੇ ਜੋ ਜੋ ਕੁਝ ਸਾਡੇ ਦੇਸ਼ ਦੇ ਨੇਤਾਵਾਂ ਦੇ ਵੱਲੋਂ ਗੱਲ ਕਹੀ ਗਈ, ਅੱਜ ਆਪਾਂ ਉਹਦੇ ਉੱਤੇ ਕਿਉਂ ਫਿਰ ਗਏ ਆ? ਕੀ ਅੱਜ ਇਹ ਮੁਕਾਬਲਾ ਜ਼ਰੂਰੀ ਸੀ? ਤੇ ਜੇ ਇਹ ਜ਼ਰੂਰੀ ਸੀ ਤਾਂ ਫਿਰ ਬਾਕੀ ਗੱਲਾਂ ਜ਼ਰੂਰੀ ਕਿਉਂ ਨਹੀਂ ਆ? ਸਵਾਲ ਇਹ ਪੈਦਾ ਹੁੰਦਾ ਵੀ ਦਿਲਜੀਤ ਦੋਸਾਂਝ ਦਾ ਕਸੂਰ ਕੀ ਸੀ? ਉਹਦੀ ਫਿਲਮ ਰਿਲੀਜ਼ ਭਾਰਤ ਦੇ ਵਿੱਚ ਹੋਣੀ ਸੀ ਸਰਦਾਰ ਜੀ, ਉਦੋਂ ਇਹ ਗੱਲ ਕਹੀ ਗਈ ਵੀ ਭਾਈ ਇਹੋ ਜਿਹੇ ਗੱਦਾਰ ਹਨ, ਇਹ ਤਾਂ ਗੱਦਾਰ ਹਨ, ਇਹ ਤਾਂ ਜੀ ਪੈਸਿਆਂ ਦੀ ਖਾਤਰ ਇਉਂ ਕਰਦੇ ਹਨ। ਹਾਲਾਂਕਿ ਉਹਦੀ ਟੀਮ ਦੇ ਵੱਲੋਂ, ਉਹਦੀ ਪ੍ਰੋਡਕਸ਼ਨ ਹਾਊਸ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਭਾਈ ਇਹ ਫਿਲਮ ਤਾਂ ਉਦੋਂ ਰੈਡੀ ਹੋਈ ਆ, ਉਦੋਂ ਤਿਆਰ ਹੋਈ ਆ ਜਦੋਂ ਦੇਸ਼ ਦੇ ਵਿੱਚ ਸਬੰਧ ਖਰਾਬ ਨਹੀਂ ਸੀ ਹੋਏ, ਇਹ ਪਹਿਲਗਾਮ ਵਾਲੇ ਹਮਲੇ ਤੋਂ ਪਹਿਲਾਂ ਸਭ ਕੁਝ ਹੋਇਆ। ਪਰ ਨਹੀਂ, ਕਿਉਂਕਿ ਜਿਨ੍ਹਾਂ ਦੇ ਦਿਮਾਗ ਨੂੰ ਅਖੌਤੀ ਦੇਸ਼ ਭਗਤਾਂ ਨੂੰ ਕੋਈ ਨਾ ਕੋਈ ਗੱਲ ਚੜ੍ਹੀ ਹੁੰਦੀ ਆ, ਉਹ ਉਦੋਂ ਕੰਧਾਂ 'ਚ ਸਿਰ ਮਾਰਦੇ ਸੀ, ਢੁੱਡ ਮਾਰਨ ਨੂੰ ਆਉਂਦੇ ਸੀ ਤੁਹਾਡੇ ਵਿੱਚ। ਫਿਰ ਉਸ ਤੋਂ ਬਾਅਦ ਕੁਝ ਕੁ ਹੋਰ ਫਿਲਮਾਂ ਦੇ ਉੱਤੇ ਰੋਕ ਲੱਗੀ। ਉਹ ਫਿਲਮਾਂ ਜਿਹੜੀਆਂ ਇੱਥੇ ਕਾਮਯਾਬ ਹੋ ਸਕਦੀਆਂ ਸੀ ਉਹ ਵੱਖ-ਵੱਖ ਦੇਸ਼ਾਂ ਦੇ ਵਿੱਚ ਰਿਲੀਜ਼ ਹੋਈਆਂ। ਉਹਦੇ ਵਿੱਚ ਅਮਰਿੰਦਰ ਗਿੱਲ ਦੀ ਫਿਲਮ ਵੀ ਆ, ਉਹਦੇ ਵਿੱਚ ਮੇਰਾ ਖਿਆਲ ਅਬੀਰਾ ਗੁਲਾਲ ਇੱਕ ਫਿਲਮ ਹਿੰਦੀ ਦੀ ਵੀ ਆ, ਉਹਦੇ ਵਿੱਚ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ ਇਹ ਵੀ ਇੱਕ ਪੰਜਾਬੀ ਫਿਲਮ ਆ, ਤੇ ਕਈ ਹੋਰ ਜਿਨ੍ਹਾਂ ਦਾ ਨਾਮ ਮੇਰੇ ਚੇਤੇ ਦੇ ਵਿੱਚ ਨਾ ਆਵੇ, ਉਹ ਸਾਰੀਆਂ ਇੱਥੇ ਨਹੀਂ ਰਿਲੀਜ਼ ਹੋਈਆਂ। ਤੇ ਹੁਣ ਭਾਈ ਕਿਵੇਂ ਕਰਗੇ? ਆਪਾਂ ਐਂ ਕਹਿ ਦਿੰਨੇ ਆ ਕਿ ਭਾਈ ਉਹਦੀ ਫਿਲਮ ਆ ਜਿਹੜੀ ਦਿਲਜੀਤ ਦੀ ਤੇ ਬਾਕੀ ਸਾਥੀਆਂ ਦੀ ਇੱਥੇ ਰਿਲੀਜ਼ ਹੋਈ, ਪਰ ਦਿਲਜੀਤ ਨੇ ਇਹ ਗੱਲ ਕਹੀ ਆ ਜੀ ਕਿ ਮੈਂ ਤਾਂ ਨਾਸਰ ਚਨੋਟੀ ਨਾਲ ਹੱਥ ਨਹੀਂ ਮਿਲਾਉਣਾ, ਮੈਂ ਜੀ ਫਲਾਣੇ ਨਾਲ ਹੱਥ ਨਹੀਂ ਮਿਲਾਉਂਗਾ। ਇਹਦਾ ਮਤਲਬ ਫਿਰ ਮਸਲੇ ਹੱਲ ਹੋ ਗਏ। ਦਿਲਜੀਤ ਦੋਸਾਂਝ ਨਾਲ ਵੈਰ ਸੀ ਜਾਂ ਕਿਸੇ ਹੋਰ ਨਾਲ ਸੀ, ਸਵਾਲ ਇਹ ਵੀ ਪੈਦਾ ਹੁੰਦਾ। ਤੇ ਅਗਲੀ ਗੱਲ ਮਹੱਤਵਪੂਰਨ ਇਹ ਆ, ਵਤਨ ਸਾਨੂੰ ਆਪਣਾ ਪਿਆਰਾ ਸੀ, ਹੈ ਤੇ ਰਹੂਗਾ। ਅਸੀਂ ਉਹ ਲੋਕ ਹਾਂ ਜਿਹੜੇ ਕਤਾਰ ਦੇ ਵਿੱਚ ਖੜ੍ਹ ਕੇ ਵੋਟਾਂ ਪਾਉਂਦੇ ਹਾਂ। ਅਸੀਂ ਉਹ ਲੋਕ ਹਾਂ, ਸਾਡੇ ਦੇਸ਼ ਦੇ ਮਹਾਨ ਲੋਕ ਉਹ ਆ ਜਿਹੜੇ ਕਿ ਵਤਨ ਦੀ ਅਸਲ ਪਰਿਭਾਸ਼ਾ ਨੂੰ ਪੇਸ਼ ਕਰਦੇ ਆ। ਅੱਜ ਜੇਕਰ ਦੇਸ਼ ਨੂੰ ਲੋੜ ਪਵੇ ਲੋਕ ਜਾਨਾਂ ਦੇਣ ਨੂੰ ਤਿਆਰ ਆ, ਪਰ ਸਿਆਸੀ ਤੌਰ ਦੇ ਉੱਤੇ ਨਹੀਂ। ਤੁਹਾਡਾ ਤਾਂ ਕੋਈ ਪਤਾ ਨਹੀਂ ਹੁੰਦਾ, ਅੱਜ ਚੀਨ ਚੰਗਾ ਲੱਗ ਗਿਆ, ਕੱਲ੍ਹ ਨੂੰ ਮਾੜਾ ਲੱਗਣ ਲੱਗ ਗਿਆ। ਅੱਜ ਤੁਹਾਨੂੰ ਕ੍ਰਿਕਟ ਚੰਗੀ ਲੱਗਦੀ ਹੈ, ਕੱਲ੍ਹ ਨੂੰ ਮਾੜੀ ਲੱਗਦੀ ਹੈ। ਤੁਸੀਂ ਖਿਡਾਰੀਆਂ ਦੀ ਵਰਤੋਂ ਵੀ ਕਰਦੇ ਹੋ, ਤੁਹਾਡੇ ਕੋਲੇ ਇੱਕ ਬਹਾਨਾ ਵੀ ਅੰਤਰਰਾਸ਼ਟਰੀ ਮੁਕਾਬਲਿਆਂ ਦੇ ਉੱਤੇ ਗਾਜ਼ ਡਿੱਗ ਸਕਦੀ ਸੀ, ਕਿਉਂਕਿ ਜੇਕਰ ਵੱਡੇ ਮੁਕਾਬਲੇ, ਜੇਕਰ ਅਸੀਂ ਮੰਨ ਲਓ ਕੋਈ ਅੰਤਰਰਾਸ਼ਟਰੀ ਮੁਕਾਬਲਾ ਖੇਡਣਾ ਹੋਵੇ, ਕੋਈ ਓਲੰਪਿਕ ਦਾ ਹੋਰ ਹੋਰ ਹੋਵੇ, ਕੋਈ ਮੇਜ਼ਬਾਨੀ ਲੈਣੀ ਹੋਵੇ, ਉਹਦੇ ਲਈ ਫਿਰ ਰਾਹ ਦੇ ਵਿੱਚ ਅੜਿੱਕਾ ਆਉਂਦਾ। ਇਹ ਨਿਯਮ ਤੇ ਸ਼ਰਤਾਂ ਦੇ ਵਿੱਚ ਆ ਕਿ ਅਸੀਂ ਖੇਡ ਭਾਵਨਾ ਨੂੰ ਸਾਬਤ ਕਰਨਾ, ਇਸ ਕਰਕੇ ਅਸੀਂ ਮੁਕਾਬਲਿਆਂ ਦੇ ਵਿੱਚ ਅੜਿੱਕਾ ਨਹੀਂ ਪੈਦਾ ਕਰ ਸਕਦੇ। ਤੁਹਾਡੀ ਗੱਲ ਮੰਨੀ, ਤੁਸੀਂ ਬਿਲਕੁਲ ਸਹੀ, ਖੇਡਾਂ ਹੁੰਦੀਆਂ ਰਹਿਣ, ਇੱਥੇ ਵੀ ਆਉਣ, ਆਪਾਂ ਵੀ ਉੱਥੇ ਜਾਈਏ, ਸੁਰੱਖਿਆ ਵੀ ਰਵੇ ਤੇ ਅੱਤਵਾਦ ਦਾ ਖਾਤਮਾ ਵੀ ਹੋਵੇ, ਉਹ ਕਿਤੇ ਵੀ ਆ। ਪਰ ਜੇ ਉਧਰ ਭਾਈ ਇੰਨੀ ਭਾਵਨਾ, ਫਿਰ ਫਿਲਮਾਂ ਦੇ ਨਾਲ ਵੈਰ ਕਿਉਂ ਆ? ਮੈਂ ਪਿੱਛੇ ਜੇ ਇੱਕ ਝੋਲੀ ਚੱਕ ਜਾ ਹੈਗਾ ਜੀ ਬਾਲੀਵੁੱਡ ਦਾ ਪ੍ਰੋਡਿਊਸਰ, ਉਹ ਬੰਦਾ ਕਹਿੰਦਾ ਜੀ ਕਿ ਅਸੀਂ ਨਾ ਜਿਹੜੀ ਬਾਰਡਰ ਟੂ ਆ, ਉਹਨੂੰ ਇਸ ਕਰਕੇ ਅਸੀਂ ਸ਼ੂਟਿੰਗ ਦੀ ਇਜਾਜ਼ਤ ਦਿੱਤੀ ਆ, ਦਿਲਜੀਤ ਉਹਦੇ ਵਿੱਚ ਆ, ਕਿਉਂਕਿ ਉਹਦੇ ਵਿੱਚ ਭਾਰਤੀ ਪ੍ਰੋਡਿਊਸਰਾਂ ਦਾ ਪੈਸਾ ਲੱਗਾ। ਤੇ ਮੈਂ ਉਦੋਂ ਵੀ ਗੱਲ ਕਹੀ ਸੀ, ਸਰਦਾਰ ਜੀ ਜਿਹੜੀ ਰਿਲੀਜ਼ ਹੋਈ ਆ ਬਾਹਰਲੇ ਮੁਲਕਾਂ ਦੇ ਵਿੱਚ ਤੇ ਭਾਰਤ 'ਚ ਨਹੀਂ ਰਿਲੀਜ਼ ਹੋਈ, ਤੇ ਮੈਂ ਕਿਹਾ ਉਹਦੇ ਪ੍ਰੋਡਿਊਸਰ ਵੀ ਤਾਂ ਭਾਰਤ ਦੇ ਹੀ ਆ, ਉਹ ਵੀ ਤਾਂ ਇੱਥੇ ਹੀ ਟੈਕਸ ਦਿੰਦੇ ਆ, ਉਹਨਾਂ ਦਾ ਕਸੂਰ ਕੀ ਆ? ਗੁਣਬੀਰ ਸਿੱਧੂ ਤੇ ਸੰਨੀ ਸਿੱਧੂ ਇਹ ਕਿਹੜਾ ਯੁਗਾਂਡਾ ਦੇ ਵਿੱਚ ਰਹਿੰਦੇ ਆ, ਉਹ ਵੀ ਇੱਥੋਂ ਦੇ ਹੀ ਆ। ਦਲੀਲ ਕੋਈ ਨਹੀਂ ਹੁੰਦੀ। ਮੇਰੀ ਬੇਨਤੀ ਆ ਕੰਧਾਂ ਦੇ ਵਿੱਚ ਸਿਰ ਮਾਰਨ ਵਾਲੇ ਅਖੌਤੀ ਦੇਸ਼ ਭਗਤਾਂ ਨੂੰ, ਜਿਨ੍ਹਾਂ ਨੂੰ ਇੱਕਦਮ ਦੇਸ਼ ਭਗਤੀ ਚੜ੍ਹਦੀ ਆ, ਉਹਨਾਂ ਨੂੰ ਬੇਨਤੀ ਹੈ ਜੀ ਗੱਲ ਨੂੰ ਸਮਝ ਲਿਆ ਕਰੋ, ਕੰਧਾਂ 'ਚ ਟੱਕਰਾਂ ਘੱਟ ਮਾਰਿਆ ਕਰੋ। ਤੁਹਾਡਾ ਕੋਈ ਯੋਗਦਾਨ ਨਹੀਂ ਸੋਸ਼ਲ ਮੀਡੀਆ ਤੇ ਗਾਲਾਂ ਕੱਢੇ ਬਿਨਾਂ। ਤੁਸੀਂ ਜਿਹਦੇ ਮਰਜ਼ੀ ਚੱਕ ਕੇ ਦੁੰਬਾ ਉਹਦੇ ਪਿੱਛੇ ਤੁਰ ਪੈਂਦੇ ਆ, ਕਦੇ ਉਹਦੇ ਪਿੱਛੇ ਤੁਰ ਪੈਂਦੇ ਆ। ਬੇਨਤੀ ਆ, ਵਤਨ ਪ੍ਰਸਤੀ ਹਰ ਬੰਦੇ ਦੀ ਆਪੋ ਆਪਣੀ ਆ ਤੇ ਤੁਸੀਂ ਆਪਦੀ ਵਤਨ ਪ੍ਰਸਤੀ ਦੂਜੇ ਦੇ ਉੱਤੇ ਥੋਪ ਨਹੀਂ ਸਕਦੇ। ਤੇ ਨੈਸ਼ਨਲ ਮੀਡੀਆ ਨੂੰ ਬੇਨਤੀ ਇਹ ਆ, ਜਿਵੇਂ ਤੁਸੀਂ ਕਿੱਲ ਕਿੱਲ ਕੇ ਹਰ ਗੱਲ ਕਰਦੇ ਹੁੰਦੇ ਆ, ਦੇਸ਼ ਕੋ ਐਸੇ ਕਰ ਦਿਆ, ਦੇਸ਼ ਕੋ ਐਸੇ ਕਰ ਦਿਆ, ਤੁਸੀਂ ਸੰਗ ਹਕੀਕਤ ਨਾਲੋਂ ਵੱਧ ਪਾੜਦੇ ਹੋ। ਕੁਝ ਕੁ ਹੈਗੇ ਜਿਹੜੇ ਚੰਗੇ ਵੀ ਆ। ਤੁਹਾਨੂੰ ਹੜ੍ਹ ਮੌਕੇ ਨਹੀਂ ਦਿਸਿਆ ਪੰਜਾਬ, ਤੁਸੀਂ ਉਦੋਂ ਇੱਥੇ ਆਏ ਬੰਨਾਂ ਦੇ ਉੱਤੇ। ਤੁਸੀਂ ਜਿਹੜੇ ਪੰਜਾਬ ਦੀ ਸਾਰੀ ਦਿਹਾੜੀ ਬਦਖੋਹੀ ਕਰਦੇ ਆ, ਬਦਨਾਮੀ ਕਰਦੇ, ਉੜਤਾ ਹੈ, ਇਹ ਤਾਂ ਜੀ ਵੱਖਰੇ ਵਿਚਾਰਾਂ ਵਾਲਿਆਂ ਦਾ ਹੈ, ਫਲਾਣਾ ਹੈ, ਇਹ ਬੰਨ ਲਾਉਣ ਵਾਲਿਆਂ ਦਾ ਪੰਜਾਬ ਵੀ ਆ, ਇਹ ਇੱਥੇ ਮਰ ਮਿਟਣ ਵਾਲਿਆਂ ਦਾ ਪੰਜਾਬ ਵੀ ਆ, ਲੰਗਰ ਲਾਉਣ ਵਾਲਿਆਂ ਦਾ ਪੰਜਾਬ ਵੀ ਆ, ਇਹ ਜਾਨ ਦੇਣ ਵਾਲਿਆਂ ਦਾ ਪੰਜਾਬ ਵੀ ਆ, ਇਹ ਗੋਦ ਲੈਣ ਵਾਲੇ ਪਿੰਡ ਗੋਦ ਲੈਣ ਵਾਲੇ ਪੰਜਾਬੀਆਂ ਦਾ ਪੰਜਾਬ ਵੀ ਆ। ਤੁਸੀਂ ਕੀ ਹੋ? ਤੁਹਾਡਾ ਵਜੂਦ ਕੀ ਆ? ਇਸ ਕਰਕੇ ਕੁਫਰ ਘੱਟ ਤੋਲਿਆ ਕਰੋ। ਸੱਚਾਈ ਦੀ ਗੱਲ ਹੋਣੀ ਚਾਹੀਦੀ ਆ, ਸਮੇਂ ਦੀ ਗੱਲ ਹੋਣੀ ਚਾਹੀਦੀ ਆ। ਕ੍ਰਿਕਟ ਦਾ ਮੁਕਾਬਲਾ ਸਾਨੂੰ ਕੋਈ ਇਤਰਾਜ਼ ਨਹੀਂ, ਜੇਕਰ ਬਾਕੀ ਸਾਰੀਆਂ ਗੱਲਾਂ ਦੇ ਉੱਤੇ ਵੀ ਖੋਲ ਖੁੱਲ੍ਹ ਦਿੱਤੀ ਜਾਵੇ। ਅੱਜ ਨਨਕਾਣਾ ਸਾਹਿਬ ਨੂੰ ਸਾਡੇ ਸ਼ਰਧਾਲੂ ਜਾਣ, ਅੱਜ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲੇ, ਅੱਜ ਫਿਲਮਾਂ ਵੀ ਰਿਲੀਜ਼ ਹੋਣ, ਨਫ਼ਰਤ ਵਾਲੇ ਸ਼ਬਦ ਮੂੰਹ ਦੇ ਵਿੱਚੋਂ ਨਾ ਕੱਢੇ ਜਾਣ। ਅਸੀਂ ਕ੍ਰਿਕਟ ਦਾ ਸਤਿਕਾਰ ਕਰਦੇ ਹਾਂ, ਖੇਡ ਭਾਵਨਾ ਸਾਡੇ ਅੰਦਰ ਵੀ ਆ, ਪਰ ਬਾਕੀ ਭਾਵਨਾਵਾਂ ਨੂੰ ਕਿਉਂ ਕੁਚਲਿਆ, ਸਵਾਲ ਸਿਰਫ ਇਹ ਆ।